ਹਾਂਜੀ, ਪਿਓਰ ਕਾਟਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਇੱਕ ਹੀ ਕਲਰ ਤੇ ਇੱਕ ਹੀ ਡਿਜ਼ਾਈਨ ਵਿੱਚ ਅਵੇਲੇਬਲ ਆ। ਤੁਸੀਂ ਚਾਰ ਸੌ ਪੰਜਾਹ ਚ ਬਾਈ ਕਰ ਸਕਦੇ ਹੋ ਪਿਓਰ ਕਾਟਨ ਦਾ। ਨੈਕਸਟ ਆਪਣੇ ਕੋਲ ਪਿਓਰ ਕਾਟਨ ਕੋਰਾ ਕਾਟਨ ਦਾ ਸ਼ਰਟ ਰਹੇਗਾ, ਥ੍ਰੈਡ ਵਰਕ, ਸਲੀਵਸ ਤੇ ਵੀ ਸੇਮ ਵਰਕ ਰਹੇਗਾ, ਪਲੇਨ ਇਸ ਦੀ ਬੈਕ ਰਹੇਗੀ ਸੇਮ ਤੇ ਫਰੰਟ ਤੇ ਵਰਕ ਓਨਲੀ ਤੇ ਬਾਟਮ ਇਸ ਨਾਲ ਢਾਈ ਮੀਟਰ ਪਲੇਨ ਕਾਟਨ ਦੀ ਤੇ ਬਾਰਾਂ ਸੌ ਪੰਜਾਹ ਚ ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਇਹ ਪਿਓਰ ਕੈਮਰਿਕ ਕਾਟਨ ਕੋਰਾ ਕਾਟਨ ਦਾ ਹੀ ਸ਼ਰਟ ਰਹੇਗਾ, ਫਰੰਟ ਤੇ ਹੈਵੀ ਜਾਲ ਬਣਿਆ ਹੋਇਆ ਐਮਬ੍ਰੋਇਡਰੀ ਤੇ ਪਿਓਰ ਕੈਮਰਿਕ ਕਾਟਨ ਦੀ ਬਾਟਮ, ਮਲਮਲ ਕਾਟਨ ਦਾ ਟਾਈ ਡਾਈ ਦੁਪੱਟਾ, ਅੱਠ ਸੌ ਪੰਜਾਹ ਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ 'ਚ, ਕਾਟਨ ਦੀ ਬਾਟਮ ਰਹੇਗੀ ਢਾਈ ਮੀਟਰ ਤੇ ਨਾਲ ਕਾਟਨ ਦਾ ਚਿਕਨ ਵਰਕ ਵਾਲਾ ਢਾਈ ਮੀਟਰ ਦੁਪੱਟਾ। ਤੁਸੀਂ ਇਹ ਛੇ ਸੌ ਨੜਿੰਨਵੇਂ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਸੋਲੋ ਆਫ ਵਾਈਟ ਸ਼ਰਟ ਰਹੇਗਾ, ਪੈਚ ਵਰਕ ਰਹੇਗਾ, ਫਰੰਟ ਤੇ ਗੋਟਾ ਪੱਤੀ, ਪ੍ਰਿੰਟਡ ਬਾਟਮ, ਮਲਮਲ ਕਾਟਨ ਦਾ ਦੁਪੱਟਾ ਪੈਚ ਵਰਕ ਵਾਲਾ, ਨੌਂ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ, ਨੈਕ ਘੇਰਾ ਲੈਸਸ ਵਰਕ ਮਿਲੇਗਾ ਤੇ ਨਾਲ ਤੁਹਾਨੂੰ ਪ੍ਰਿੰਟ ਬਾਟਮ ਮਿਲੇਗੀ, ਮਲਮਲ ਕਾਟਨ ਦਾ ਦੁਪੱਟਾ ਪ੍ਰਿੰਟਡ ਲੈਸਸ ਦਾ ਵਰਕ ਆ ਤੇ ਪ੍ਰਾਈਸ ਅੱਠ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ। ਸੋਲੋ ਆਫ ਵਾਈਟ ਇਹ ਕਲਰ ਰਹੇਗਾ, ਢਾਈ ਮੀਟਰ ਸ਼ਰਟ, ਫਰੰਟ ਤੇ ਵਰਕ ਆ, ਕੰਟਰਾਸਟ ਢਾਈ ਮੀਟਰ ਬਾਟਮ, ਟਾਈ ਡਾਈ ਦੁਪੱਟਾ ਤੇ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਆਪਾਂ ਡਿਸਕਾਊਂਟ ਲੈ ਕੇ ਆਏ ਆ, ਆਫਰ ਹੈ ਜੋ ਕਿ ਨਿਊ ਡਿਜ਼ਾਈਨਰ ਬਾਟਮ ਆ ਗਈ ਇਸ ਦੇ ਨਾਲ, ਪ੍ਰਿੰਟਡ ਸ਼ਰਟ ਹੈ ਇੱਕ ਅੱਸੀ ਵੱਡੇ ਪਨੇ ਚ, ਨਾਲ ਇਸ ਦੇ ਬਾਟਮ ਮਿਲੇਗੀ ਡਿਜ਼ਾਈਨਰ ਜੋ ਕਿ ਟ੍ਰੈਂਡਿੰਗ 'ਚ ਇਹ ਬਾਟਮ ਚੱਲ ਰਹੀਆਂ ਨੇ, ਨਵੇਂ ਡਿਜ਼ਾਈਨਰ ਬਾਟਮ ਦੇ ਨਾਲ ਵਿਦਆਊਟ ਦੁਪੱਟਾ ਨੇ। ਨੌਂ ਸੌ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਪ੍ਰਿੰਟਡ ਸ਼ਰਟ ਅਤੇ ਡਿਜ਼ਾਈਨਰ ਬਾਟਮ ਇਸ ਦੇ ਨਾਲ। ਜੋ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਜੋ ਨੰਬਰ ਆ ਰਿਹਾ ਉਸ ਤੇ ਸੈਂਡ ਕਰਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਵਿਦਆਊਟ ਲਾਈਨਿੰਗ ਸਾਰੇ ਸੂਟ ਸਟਿਚ ਹੁੰਦੇ ਨੇ। ਇਹ ਰਹੇਗਾ ਜੀ ਬੈਸਟ ਕੁਆਲਿਟੀ ਦੀ ਕਾਟਨ ਚਿਕਨ ਦਾ ਸ਼ਰਟ, ਢਾਈ ਮੀਟਰ ਕੈਮਰਿਕ ਕਾਟਨ ਦੀ ਬਾਟਮ ਵਰਕ ਵਾਲੀ ਤੇ ਨਾਲ ਜੋ ਦੁਪੱਟਾ ਹਾਫ ਪਿਓਰ ਦਾ ਮਿਲੇਗਾ ਟਾਈ ਡਾਈ ਤੇ ਦੋ ਹਜ਼ਾਰ ਪਚਾਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣੇ ਨੇ ਸਰਦਾਰੀ ਗਰਮੀਆਂ ਦੇ ਪਾਉਣ ਵਾਲੇ। ਕੈਮਰਿਕ ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ, ਚਿਕਨ ਦੀ ਸਲਵਾਰ ਤੇ ਵਰਕ ਰਹੇਗਾ, ਦੁਪੱਟਾ ਇਸ ਦੇ ਨਾਲ ਹਾਫ ਪਿਓਰ ਦਾ ਰਹੇਗਾ ਤੇ ਤੁਸੀਂ ਇਹ ਵੀ ਚੌਦਾਂ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ। ਤੁਸੀਂ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।